ਲੋ ਜੀ, ਮੈਂ ਬਣਾਉਣ ਲੱਗੀ ਆ ਮੋਟੀਆਂ ਮਿਰਚਾਂ ਦੀ ਸਬਜ਼ੀ ਭਰਵੀਂ। ਹੁਣ ਤਾਂ ਤੁਸੀਂ ਬਣਾਈ ਵੀ ਹੋਊਗੀ ਇਹ, ਜਿਨ੍ਹਾਂ ਨੇ ਨਹੀਂ ਬਣਾਈ ਤਾਂ ਉਹ ਦੇਖ ਲਿਓ ਕਿੱਦਾਂ ਬਣੀ ਆ। ਮੈਂ ਅੱਧਾ ਕਿਲੋ ਮਿਰਚਾਂ ਲਈਆਂ ਮੋਟੀਆਂ, ਇੱਦਾਂ ਇਹਨਾਂ ਦੀਆਂ ਡੰਡੀਆਂ ਵੱਢ ਵੱਢ ਕੇ ਸਾਰੀਆਂ ਰੱਖ ਲੈਂਦੇ ਆ। ਇਹਨਾਂ ਦੀਆਂ ਵੱਢ ਲਈਆਂ ਮੈਂ ਡੰਡੀਆਂ। ਇੱਧਰ ਆਲੂ ਉਬਾਲੇ ਇੰਨੇ ਕੁ ਚਾਰ ਪੰਜ, ਤੁਸੀਂ ਆਪਣੀਆਂ ਮਿਰਚਾਂ ਦੇ ਹਿਸਾਬ ਨਾਲ ਉਬਾਲ ਲਿਓ। ਮੇਰੀਆਂ ਅੱਧਾ ਕਿਲੋ ਮਿਰਚਾਂ ਇੰਨੇ ਕੁ ਲੱਗਣੇ ਆ। ਆਹ ਪਿਆਜ਼ ਕੱਟੇ ਆ, ਕੱਟ ਕੇ ਧੋ ਕੇ ਰੱਖੇ ਆ। ਇਹ ਟਮਾਟਰ, ਇਹਨਾਂ ਨੂੰ ਮੈਂ ਗ੍ਰਾਈਂਡ ਕਰ ਲੈਂਦੀ ਹੁਣ ਪਹਿਲੇ। ਅੱਜ ਮੈਂ ਬਿਜਲੀ ਵਾਲੇ 'ਚ ਹੀ ਕਰ ਲੈਣੇ ਆ ਗ੍ਰਾਈਂਡ। ਟਮਾਟਰ ਪਿਆਜ਼ ਮੈਂ ਗ੍ਰਾਈਂਡ ਕਰ ਲਏ ਆ। ਮਿਰਚਾਂ ਨੂੰ ਦੇ ਚੀਰਾ ਦੇ ਲੈਣਾ ਵਿੱਚੋਂ ਇੱਦਾਂ। ਥੋੜ੍ਹੀਆਂ ਕੌੜੀਆਂ ਹੁੰਦੀਆਂ ਤੇ ਮੈਂ ਵਿੱਚ ਹੋਰ ਮਿਰਚਾਂ ਨਹੀਂ ਪਾਉਣੀਆਂ ਇਹਦੇ। ਜੇ ਤੁਸੀਂ ਤਿੱਖਾ ਖਾਂਦੇ ਆ ਤਾਂ ਹੋਰ ਮਿਰਚਾਂ ਪਾ ਲਿਓ ਮਸਾਲੇ 'ਚ, ਮੈਂ ਹੋਰ ਪਾਉਣਾ ਨਹੀਂ। ਉੱਦਾਂ ਮਿਰਚਾਂ 'ਚ ਬੀ ਕੱਢਣੇ ਸੀ, ਉਹ ਮੈਂ ਹੁਣ ਵਿੱਚੇ ਰੱਖ ਲੈਣਾ, ਪਾਉਣੇ ਨਹੀਂ ਹੁਣ। ਹਰੀਆਂ ਮਿਰਚਾਂ ਨਹੀਂ ਹੋਰ ਪਾਉਣੀਆਂ ਵਿੱਚ ਇਹਦੇ। ਇਹ ਤਾਂ ਸਾਰਿਆਂ ਨੂੰ ਚੀਰਾ ਦੇ ਕੇ ਤਾਂ ਰੱਖ ਲੈਣੀ। ਉੱਧਰ ਮੈਂ ਤੇਲ ਰੱਖਿਆ ਹੈ, ਭੁੰਨਣਾ ਹੈ ਜਿਹਦੇ 'ਚ ਮਸਾਲਾ। ਮਿਰਚ ਸਾਰੀਆਂ ਨੂੰ ਮੈਂ ਇੱਦਾਂ ਚੀਰਾ ਦੇ ਲਿਆ ਹੈ। ਇਹਨਾਂ ਨੂੰ ਹੁਣ ਮੈਂ ਆਲੂ ਮੈਸ਼ ਕਰ ਲਵਾਂ। ਹੱਥ ਨਾਲ ਵਧੀਆ ਹੋ ਜਾਂਦੇ ਆ ਮੈਸ਼। ਹੱਥ ਮੈਂ ਧੋ ਲਏ ਆ, ਇਹ ਨਾ ਕਿਉਂ ਵੀ ਹੱਥ ਨਹੀਂ ਧੋਤੇ ਤੇ ਲੱਪੇ ਹੱਥ ਮੈਂ ਧੋ ਲਏ ਆ, ਕੋਲ ਹੀ ਆ ਟੂਟੀ। ਜਦੋਂ ਕੰਮ ਕਰਦੀ ਆ ਕੋਈ ਉਦੋਂ ਧੋ ਲੈਂਦੀ ਹੁੰਦੀ ਆ।
ਇੱਦਾਂ ਬਰੀਕ ਬਰੀਕ ਕਰ ਲੈਣਾ ਇੱਧਰ। ਚਲੋ ਮੈਂ ਆ ਪਿਆਜ਼ ਭੁੰਨ ਲਵਾਂ, ਪਿਆਜ਼ ਤੇ ਟਮਾਟਰ, ਫਿਰ ਦੱਸਦੀ ਹੋਰ ਕੀ ਪਾਉਣਾ ਹੈ ਇਹ 'ਚ। ਪੂਰਾ ਨਹੀਂ ਭੁੰਨਣਾ ਪਿਆਜ਼ ਤਾਂ ਟਮਾਟਰ, ਜੇ ਥੋੜ੍ਹਾ ਜਿਹਾ ਮਾੜਾ ਮਾੜਾ ਲਾਲ ਹੋ ਜਾਊਗਾ, ਫਿਰ ਵਿੱਚ ਮਸਾਲੇ ਪਾ ਦੇਣੇ ਆ। ਇਹਦੇ ਮਸਾਲੇ ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿਹੜੇ ਕਿਹੜੇ ਪਾਉਣੇ ਆ। ਮਾੜਾ ਜਿਹਾ ਭੁੱਜ ਜਾਵੇ ਇਹ। ਇੱਧਰ ਨਾਲ ਦੋ ਭਾਂਡੇ ਆ, ਮੈਂ ਜਦ ਤੱਕ ਉਹ ਮਾਂਜ ਕੇ ਰੱਖ ਲੈਂਦੀ ਨਾਲ। ਥੋੜ੍ਹਾ ਥੋੜ੍ਹਾ ਭੁੱਜ ਜਾਵੇ, ਫਿਰ ਦੇਖਦੇ ਹਾਂ ਹੋਰ ਮਸਾਲੇ ਪਾਉਣੇ ਆ ਜਿਹੜੇ। ਪਿਆਜ਼ ਮੇਰਾ ਭੁੱਜ ਗਿਆ ਹੈ, ਹੁਣ ਪਾਉਣੀ ਆ ਇਹ 'ਚ ਮਸਾਲੇ ਬਾਕੀ ਦੇ ਮੈਂ। ਗੈਸ ਥੋੜ੍ਹੀ ਜਿਹੀ ਘੱਟ ਕਰਕੇ ਤਾਂ ਫਿਰ ਪਾਉਣੀ ਮਸਾਲੇ। ਮਸਾਲਿਆਂ 'ਚ ਮੈਂ ਪਾਉਣੇ ਆ ਡੇਢ ਕੁ ਚਮਚਾ ਹਲਦੀ ਦਾ ਆ, ਥੋੜ੍ਹੀ ਜਿਹੀ ਹਿੰਗ ਆ, ਲੂਣ ਆਪਣੇ ਸਵਾਦ ਦੇ ਅਨੁਸਾਰ ਪਾ ਲਿਓ, ਆਪਣੀ ਸਬਜ਼ੀ ਦੇ ਹਿਸਾਬ ਨਾਲ। ਥੋੜ੍ਹੀ ਜਿਹੀ ਸੁੰਢ ਆ, ਕਸੂਰੀ ਮੇਥੀ ਆ, ਇਹ ਧਨੀਆ ਗ੍ਰਾਈਂਡ ਕੀਤਾ, ਇਹ ਥੋੜ੍ਹਾ ਜਿਹਾ ਜ਼ਿਆਦਾ ਹੀ ਪਾਇਆ, ਇਹਦਾ ਟੇਸਟ ਬਹੁਤ ਵਧੀਆ ਆਉਂਦਾ ਆ। ਜਵੈਣ ਆ ਥੋੜ੍ਹੀ ਜਿਹੀ, ਜੀਰਾ ਆ ਭੁੰਨ ਕੇ ਕੁੱਟ ਕੇ ਰੱਖਿਆ। ਇਹਨਾਂ ਸਾਰਿਆਂ ਨੂੰ ਇਕੱਠੇ ਪਾ ਲੈਂਦੇ। ਮੇਰੇ ਉਂਗਲਾਂ 'ਚ ਡੱਬੀ ਵਿੱਚ ਡਿੱਗ ਕੇ ਚੇਤਾ ਹੀ ਨਹੀਂ। ਮਸਾਲੇ ਜਦੋਂ ਥੋੜ੍ਹੇ ਜਿਹੇ ਭੁੱਜ ਜਾਊਗੇ ਤਾਂ ਫਿਰ ਵਿੱਚ ਆਲੂ ਪਾ ਦੇਣੇ ਆ। ਬਸ ਮਸਾਲਾ ਭੁੰਨ ਲੈਣਾ, ਮੁੜ ਕੇ ਮਿਰਚਾਂ ਜਿੱਦਾਂ ਭੁੱਜਦੀਆਂ ਥੋੜ੍ਹਾ ਟਾਈਮ ਲੱਗਦਾ। ਥੋੜ੍ਹਾ ਜਿਹਾ ਤੇਲ ਪਾ ਕੇ ਮਿਰਚਾਂ ਭੁੰਨ ਲੈਣੀਆਂ, ਫਿਰ ਭਰ ਕੇ ਸਬਜ਼ੀ ਸਾਡੀ ਤਿਆਰ ਹੋ ਜਾਣੀ ਹੈ। ਲਓ ਜੀ, ਨਾਲ ਮੈਂ ਹੁਣ ਇਹਦੇ ਆਲੂ ਪਾ ਲੈਂਦੀ ਹਾਂ।
ਇੱਦਾਂ ਦਾ ਮਸਾਲਾ ਬਣਿਆ ਤਾਂ ਤੁਸੀਂ ਰੋਟੀਆਂ ਵੀ ਬਣਾ ਸਕਦੇ, ਪਰੌਂਠੇ ਆਲੂਆਂ ਵਾਲੇ, ਸਮੋਸੇ ਬਣਾ ਸਕਦੇ ਇੱਦਾਂ ਦਾ ਮਸਾਲਾ ਬਣਾ ਕੇ। ਪਰਮਵੀਰ ਸੈਂਡਵਿਚ ਬਣਵਾ ਕੇ ਖਾਂਦਾ ਹੁੰਦਾ ਆ ਇੱਦਾਂ ਮਸਾਲਾ ਬਣਵਾ ਕੇ। ਮੈਂ ਆਲੂ ਅੱਜ ਥੋੜ੍ਹੇ ਜਿਹੇ ਜ਼ਿਆਦਾ ਤਾਂ ਹੀ ਉਬਾਲ ਲਏ, ਮੈਂ ਕਿਹਾ ਉਹਨੇ ਫੇਰ ਕਹਿਣਾ ਮੈਨੂੰ ਬਣਾ ਕੇ ਦਿਓ ਸੈਂਡਵਿਚ ਮੈਨੂੰ। ਚਲ ਮਾੜਾ ਜਿਹਾ ਹੋਰ ਸੇਕ ਲਵਾ ਕੇ ਤਾਂ ਇਹਨੂੰ ਬੰਦ ਕਰ ਦੇਣਾ। ਠੰਡੀ ਹੋਏ ਤੇ ਮਿਰਚਾਂ ਭਰਦੇ ਆ। ਇਹ 'ਚੋਂ ਕੱਢ ਕੇ ਕੜਾਹੀ 'ਚੋਂ ਇਹ 'ਚ ਫਿਰ ਮੈਂ ਤੇਲ ਪਾ ਲੂੰਗੀ ਥੋੜ੍ਹਾ ਜਿਹਾ ਹੋਰ। ਇੱਧਰ ਮਸਾਲਾ ਮੈਂ ਠੰਡਾ ਪਾ ਦਿੱਤਾ ਆ ਪਲੇਟ 'ਚ, ਫਿਰ ਮਿਰਚਾਂ ਭਰਦੀ ਹਾਂ। ਇੱਧਰ ਮੈਂ ਕੜਾਹੀ ਉਹੀ ਮਾਂਜ ਕੇ ਤਾਂ ਤੇਲ ਪਾ ਕੇ ਰੱਖਤੀ। ਤੇਲ ਥੋੜ੍ਹਾ ਹੀ ਪਾਉਣਾ ਹੈ, ਬਹੁਤਾ ਜ਼ਿਆਦਾ ਬਸ ਮਿਰਚਾਂ ਹੀ ਇਹ 'ਚ ਅਸੀਂ ਹੁਣ ਭੁੰਨਣੀ ਹੈ। ਮਸਾਲਾ ਸਾਡਾ ਭੁੱਜਾ ਆ ਸਾਰਾ। ਚੱਲ ਮੈਂ ਮਿਰਚਾਂ ਭਰ ਲਵਾਂ, ਫਿਰ ਕਰਦੇ ਜਦ ਤੱਕ ਤੇਲ ਗਰਮ ਹੋ ਜਾਣਾ ਹੈ। ਮਸਾਲਾ ਠੰਡਾ ਹੋ ਗਿਆ ਸੀ, ਮਿਰਚਾਂ ਮੈਂ ਭਰ ਲਈਆਂ। ਭਰੀਆਂ ਮਿਰਚਾਂ ਤਾਂ ਤੁਹਾਨੂੰ ਪਤਾ ਹੀ ਹੈ ਸਾਰਿਆਂ ਨੂੰ ਕਿੱਦਾਂ ਭਰਨਾ ਭਰਨੀਆਂ ਮੇਰੀਆਂ ਭੈਣਾਂ ਨੂੰ। ਕਰੇਲੇ ਭਰਨੇ ਜਿੱਦਾਂ ਜਿੱਦਾਂ ਆਪਾਂ ਬਣਾਉਂਦੇ ਹਾਂ ਸ਼ਿਮਲਾ ਮਿਰਚਾਂ ਭਰ ਕੇ, ਉੱਦਾਂ ਹੀ ਇਹ ਬਣਾਉਣੀ ਹੈ, ਭਰਨੀ ਹੈ। ਇੱਧਰ ਤੇਲ ਗਰਮ ਹੋ ਗਿਆ ਹੈ, ਹੁਣ ਮੈਂ ਪਾਉਂਦੀ ਇਹ 'ਚ ਮਿਰਚਾਂ ਨੂੰ। ਤੇਲ ਨਾ ਬਹੁਤ ਜ਼ਿਆਦਾ ਨਹੀਂ ਪਾਉਣਾ, ਬਸ ਆਪਾਂ ਮਿਰਚਾਂ ਹੀ ਜਿੱਦਾਂ ਸੌਫਟ ਕਰਨੀ ਹੈ। ਮਸਾਲਾ ਸਾਡਾ ਭੁੱਜਾ ਹੈ ਪਹਿਲਾਂ ਹੀ। ਜਿੱਡੀ ਕੁ ਤੁਹਾਡੀ ਕੜਾਹੀ ਹੈ, ਜਿੰਨੀ ਕੁ ਆ ਜਾਊਗੀ ਇੱਕ ਵਾਰੀ ਉਨੀਆਂ ਕੁ ਪਾ ਦਿਓ। ਉੱਦਾਂ ਤਾਂ ਮਿਰਚਾਂ ਪਹਿਲਾਂ ਵੀ ਥੋੜ੍ਹੀਆਂ ਸੌਫਟ ਕਰਕੇ ਮਾੜੀਆਂ ਬਣ ਜਾਂਦੀਆਂ, ਪਰ ਉਹ ਭਰਨੀਆਂ ਔਖੀਆਂ ਹੋ ਜਾਂਦੀਆਂ, ਉਹ ਨਰਮ ਹੋ ਜਾਂਦੀਆਂ ਨੇ ਜ਼ਿਆਦਾ ਤੇ ਭਰਦੀਆਂ ਨਹੀਂ ਔਖੀਆਂ ਭਰਦੀਆਂ ਫਿਰ। ਇਹ ਕੜਾਹੀ ਛੋਟੀ ਹੈ ਤੇ ਦੋ ਵਾਰੀ ਪਾਉਣੀਆਂ ਪੈਣੀਆਂ ਆ। ਚੱਲ ਇੰਨੀਆਂ ਕੁ ਰਹਿ ਗਈਆਂ, ਫਿਰ ਪਾਉਣੀ ਬਾਅਦ ਚ। ਮਿਰਚਾਂ ਇੱਕ ਪਾਸਿਓਂ ਜਦੋਂ ਸੌਫਟ ਹੋ ਜਾਊਗੀਆਂ ਫਿਰ ਦੂਜਾ ਪਾਸਾ ਕਰ ਦੇਣਾ ਆ। ਦੋ ਕੁ ਮਿੰਟ 'ਚ ਦੀ ਇੱਕ ਪਾਸੇ ਹੋ ਜਾਂਦੀਆਂ, ਬਹੁਤਾ ਟਾਈਮ ਨਹੀਂ ਲੱਗਦਾ ਇਹਨਾਂ ਨੂੰ। ਅੱਧੀਆਂ ਮੇਰੀਆਂ ਮਿਰਚਾਂ ਬਣ ਗਈਆਂ ਆ, ਆ ਬਾਕੀ ਦੀਆਂ ਪਾ ਦਿੰਦੇ ਹਾਂ ਹੋਰ।
ਵੈਸੇ ਤਾਂ ਮਿਰਚਾਂ ਦਾ ਸੀਜ਼ਨ ਰਹਿੰਦਾ ਸਾਡੇ, ਛੇ ਸੱਤ ਵਾਰੀ ਬਣ ਜਾਂਦੀਆਂ ਆ, ਮੈਨੂੰ ਬਹੁਤ ਸਵਾਦ ਲੱਗਦੀਆਂ ਆ। ਸਿਆਲ 'ਚ ਇੱਕ ਇਹ ਮਿਰਚਾਂ ਹੋਈਆਂ, ਇੱਕ ਮਟਰ ਗਾਜਰਾਂ ਹੋਏ, ਇੱਕ ਸਾਗ ਹੋਇਆ, ਬਸ ਇਹ ਵਧੀਆ ਲੱਗਦੇ ਆ। ਚਲੋ ਇੱਕੋ ਵਾਰੀ ਪਾ ਲੈਂਦੀ, ਹੁਣ ਉੱਪਰ ਥੱਲੇ ਕਰ ਦੂੰਗੀ ਇਹਨਾਂ ਨੂੰ। ਮਿਰਚਾਂ ਨਾ ਘੁੱਟ ਘੁੱਟ ਕੇ ਭਰ ਲਿਓ ਤੁਸੀਂ, ਨਹੀਂ ਤਾਂ ਮਸਾਲਾ ਬਾਹਰ ਆ ਜਾਂਦਾ ਆ। ਮੇਰੀਆਂ ਦੋ ਕੁ ਮਿਰਚਾਂ ਨਹੀਂ ਸੀ ਘੁੱਟ ਕੇ ਭਰ ਹੋਈਆਂ, ਉਹਨਾਂ ਦਾ ਆ ਗਿਆ ਮਸਾਲਾ ਬਾਹਰ ਨੂੰ। ਚਲੋ ਇੰਨਾ ਕੁ ਮੇਰਾ ਮਸਾਲਾ ਬਚ ਗਿਆ ਹੈ, ਇਹ ਮੈਂ ਰੱਖ ਲੈਂਦੀ, ਦੇਖ ਲੈਂਦੀ, ਥੋੜ੍ਹਾ ਜਿਹਾ ਪਾ ਦੂੰਗੀ ਮਿਰਚਾਂ ਬਣੀਆਂ ਤੋਂ ਬਾਅਦ ਚ ਵਿੱਚ ਫਿਰ ਥੋੜ੍ਹਾ ਜਿਹਾ ਰੱਖ ਲੂੰਗੀ ਸੈਂਡਵਿਚ ਬਣਾਉਣ ਨੂੰ। ਚਲੋ ਜੀ, ਆ ਵੀ ਹੁਣ ਮੈਂ ਗੈਸ ਥੋੜ੍ਹੀ ਜਿਹੀ ਤੇਜ਼ ਕਰ ਦਿੰਦੀ ਹਾਂ। ਜਿੰਨੀਆਂ ਕੁ ਬਣ ਗਈਆਂ ਉਨੀਆਂ ਕੁ ਕੱਢ ਲੈਂਦੀ ਮੈਂ। ਲਓ ਜੀ, ਸਬਜ਼ੀ ਮੇਰੀ ਬਣ ਕੇ ਤਿਆਰ ਹੋ ਗਈ ਆ। ਆ ਜਾਓ ਖਾ ਲਓ ਤੁਸੀਂ ਵੀ। ਹੁਣ ਮੈਂ ਰੋਟੀ ਪਕਾਉਣੀ ਆ। ਇਹ ਰੋਟੀ ਇਹ ਕਣਕ ਦੀ ਰੋਟੀ ਨਾ ਵਧੀਆ ਲੱਗਦੀ ਹੈ, ਉੱਦਾਂ ਮੱਕੀ ਦਾ ਨਾਲ ਵੀ, ਪਰੌਂਠਿਆਂ ਨਾਲ ਵੀ, ਤਾਂ ਪੂੜੀਆਂ ਨਾਲ ਤਾਂ ਬਾਹਲੀ ਸਵਾਦ ਬਣ ਲੱਗਦੀ ਹੈ ਸਬਜ਼ੀ। ਉੱਦਾਂ ਤੁਸੀਂ ਜੇ ਕੋਈ ਤਰੀ ਵਾਲੀ ਸਬਜ਼ੀ ਬਣਾਈ ਹੋਵੇ, ਦਾਲ ਕੋਈ, ਉਹਦੇ ਨਾਲ ਦੋ ਕੁ ਮਿਰਚਾਂ ਨਾਲ ਲੈ ਕੇ ਸਵਾਦ ਲੱਗਦੀ ਹੈ ਇੱਦਾਂ। ਚਲੋ ਜੀ, ਮੈਂ ਹੁਣ ਪਸ਼ੂ ਚੋਣੇ ਆ। ਤੇ ਜੇ ਤੁਹਾਨੂੰ ਮੇਰੀ ਇਹ ਰੈਸਪੀ ਵਧੀਆ ਲੱਗੀ ਤਾਂ ਇੱਕ ਲਾਈਕ ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਵਧੀਆ ਜਿਹੇ ਬਲੌਗ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।